स्टार न्यूज चैनल तैयारिया संबंध अटिंग इतने अमृतसर की गई जिस कमिश्नरेट अमृतसर और बॉडर रेंज के डीआई जी और एस एस पी साहबान ने हिस्सा लिया इस मीटिंग का मेन मकसद से जड़ी असी ਚੋਣਾਂ ਕਰਾਨ ਜਾ ਰਹੇ ਆ ਉਸ ਦੀ ਤਿਆਰੀਆਂ ਦਾ ਜਾਇਜ਼ਾ ਲੈਣਾ ਔਰ ਜੇਕਰ ਕੋਈ ਕਮੀ ਪੇਸ਼ੀ ਹੈ ਤਾਂ ਉਸ ਨੂੰ ਪੂਰੀ ਕਰਨਾ ਸਾਰੇ ਅਫਸਰਾਂ ਨੂੰ ਜਿਹੜੇ ਮਾਡਲ ਕੋਡ ਆਫ ਕੰਡਕਟ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਵਕਫ ਵਕ ਹਦਾਇਤਾਂ ਦਿੱਤੀਆਂ ਗਈਆਂ ਹਨ ਉਹ ਸਾਰੀਆਂ ਹਦਾਇਤਾਂ ਸਾਰੇ ਅਫਸਰਾਂ ਨੂੰ ਦਿੱਤੀਆਂ ਗਈਆਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਇੱਕੇ ਦ੍ਰਿੜ ਸੰਕਲਪ ਹੈ ਕਿ ਅਸੀਂ ਸਾਰੀ ਪਾਰਟੀਆਂ ਜਿਹੜੀ ਕੰਟੈਸਟ ਕਰ ਰਹੀਆਂ ਸਾਰੇ ਕੈਂਡੀਡੇਟਸ ਜਿਹੜੇ ਕੰਟੈਸਟ ਕਰ ਰਹੇ ਆ ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲਡ ਮੁਹੱਈਆ ਕਰਾਈਏ ਤਾਂ ਕਿ ਇੱਕ ਫੇਅਰ ਔਰ ਫ੍ਰੀ ਇਲੈਕਸ਼ਨਸ ਹੋ ਸਕਣ ਔਰ ਇਸ ਦੀ ਤਿਆਰੀ ਲਈ ਅੱਜ ਅਸੀਂ ਸਾਰੇ ਸੁਰੱਖਿਆ ਦੇ ਪ੍ਰਬੰਧਾਂ ਦੀ ਸਮੀਖਿਆ ਕੀਤੀ ਇੱਥੇ ਪੰਜਾਬ ਦੇ ਵਿੱਚ ਟੋਟਲ 14547 ਪੋਲਿੰਗ ਲੋਕੇਸ਼ਨਸ ਹੈਗੀਆਂ ਜਿਸ ਦੇ ਵਿੱਚੋਂ 3103 ਪੋਲਿੰਗ ਲੋਕੇਸ਼ਨਸ ਨੂੰ ਸੰਵੇਦਨਸ਼ੀਲ ਕੋਸ਼ਿਤ ਕੀਤਾ ਹੋਇਆ ਹੈ ਇਸ ਦੇ ਵਿੱਚ ਅਸੀਂ ਪੈਰਾਮਿਲਟਰੀ ਫੋਰਸਸ ਦੀ 250 ਕੰਪਨੀਆਂ ਦੇ ਕਰੀਬ ਪੰਜਾਬ ਦੇ ਵਿੱਚ ਡਿਪਲੋਏ ਕਰਨ ਜਾ ਰਹੇ ਹਾਂ ਅਸੀਂ ਜਿਹੜਾ ਆਪਣਾ ਆਪਰੇਸ਼ਨ ਹੈ ਐਂਟੀ ਸੋਸ਼ਲ 엘ਿਮੈਂਟਸ ਬੂਟ ਲੈਗਰਸ অর ਡਰਗ ਟ੍ਰਾਫਿਕਰਸ ਦੇ ਖਿਲਾਫ ਉਸ ਨੂੰ ਲਗਾਤਾਰ ਜਾਰੀ ਰੱਖਿਆ ਹੋਇਆ ਹੈ ਤਾਂ ਕਿ ਇਸ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਕੋਈ ਵਿਗਨ ਨਾ ਪਾ ਸਕੇ ਔਰ ਇਹ ਜਿਹੜੇ ਐਂਟੀ ਸੋਸ਼ਲ 엘ਮੈਂਟਸ ਨੇ ਇਹਨਾਂ ਨੂੰ ਕਾਬੂ ਕੀਤਾ ਜਾਏ ਇਸ ਤੋਂ ਇਲਾਵਾ ਅਸੀਂ ਇੰਟਰ ਡਿਸਟ੍ਰਿਕਟ ਨਾਕੇ ਔਰ ਇੰਟਰ ਸਟੇਟ ਨਾਕੇ ਵੀ ਪਲਾਨ ਕੀਤੇ ਆ 220 ਥਾਵਾਂ ਤੇ ਜਿਹੜੇ ਸਾਡੇ 10 ਜ਼ਿਲ੍ਹੇ ਬਾਰਡਰ ਦੇ ਵਿੱਚ ਪੈਂਦੇ ਆ ਜਿਹੜੇ ਦੂਸਰੀ ਸਟੇਟਾਂ ਨਾਲ ਬਾਰਡਰ ਸਾਂਝਾ ਕਰਦੇ ਆ ਉਹਨਾਂ ਨਾਲ ਅਸੀਂ 220 ਥਾਂ ਤੇ ਅਸੀਂ ਨਾਕੇ ਲਾਵਾਂਗੇ ਜਿਹੜੇ ਸਾਡੇ ਬਾਰਡਰਿੰਗ ਡਿਸਟ੍ਰਿਕਟਸ ਦੇ ਐਸਐਸਪੀਜ਼ ਔਰ ਡੀਆਈਜੀ ਸਹਿਬਾਨ ਨੇ ਇਹਨਾਂ ਨੇ ਆਪਣੇ ਕਾਊਂਟਰਪਾਰਟਸ ਨਾਲ ਜੰਮੂ ਐਂ ਕਸ਼ਮੀਰ ਹਿਮਾਚਲ ਪ੍ਰਦੇਸ਼ ਚੰਡੀਗੜ੍ਹ ਰਾਜਸਥਾਨ ਔਰ ਹਰਿਆਣਾ ਦੇ ਅਫਸਰਾਂ ਨਾਲ ਮੀਟਿੰਗਾਂ ਕਰ ਲਈਆਂ ਹਨ ਔਰ ਦੋਵੇਂ ਸਾਈਡ ਤੋਂ ਅਸੀਂ ਪੂਰੀ ਚੌਕਸੀ ਰੱਖਾਂਗੇ ਤਾਂ ਕਿ ਇਲੈਕਸ਼ਨ ਵਾਲੇ ਦਿਨ ਔਰ ਉਸ ਤੋਂ ਪਹਿਲਾਂ ਇਨ ਰਨ ਅਪ ਟੂ ਦ ਪੋਲ ਡੇ ਕਿਸੇ ਕਿਸਮ ਦੀ ਕੋਈ ਬਦਮਜ਼ਗੀ ਜਾਂ ਕੋਈ ਪ੍ਰੋਬਲਮ ਨਾ ਆਵੇ ਸੋ ਇਹ ਸਾਰੀ ਸੁਰੱਖਿਆ ਦੀ ਸਮੀਖਿਆ ਅੱਜ ਕੀਤੀ ਗਈ ਔਰ ਇਸੇ ਤਰ੍ਹਾਂ ਦੀ ਸਮੀਖਿਆ ਸਟੇਟ ਦੇ ਵਕ ਵਕ ਰੇਂਜਾਂ ਦੀ ਔਰ ਕਮਿਸ਼ਨਰੀਟਸ ਦੀ ਵੀ ਕੀਤੀ ਜਾਵੇ। ਥੈਂਕ ਯੂ। ਸੱਤ ਲਾਟ ਆਰਡਰ ਨੂੰ ਲੈ ਕੇ ਕਿਤੇ ਨਾ ਕਿਤੇ ਪ੍ਰੋਬਲਮ ਆ ਰਹੀ ਹੈ ਜਿਸ ਤਰ੍ਹਾਂ ਕਿ ਕ੍ਰਿਮੀਨਲ ਜਿਹੜੇ ਨੇ ਵਾਰਦਾਤਾਂ ਹੱਲੇ ਵੀ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਕੀ ਕੱਲ ਇੱਕ ਦੁਕਾਨਦਾਰ ਨੂੰ ਸੁਨਹਿਰੀ ਦੀ ਦੁਕਾਨ ਦੇ ਉੱਤੇ ਉਹਨਾਂ ਨੇ ਕੀਤਾ ਵਾ। ਹਾਲਕਿ ਪਟੋਲਿੰਗ ਵੀ ਚੱਲ ਰਹੀ ਹੈ ਪੁਲਿਸ ਵੱਲੋਂ। ਤੇ ਪ੍ਰੋਪਰ ਹੈ ਕਿਉਂ ਨਹੀਂ ਸਾਰੇ ਜਿਹੜੇ ਥੋੜਾ ਜਿਹਾ ਹੋ ਗਿਆ। ਸਰ ਮੈਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਮੇਰੇ ਕੋਲ ਫਿਗਰਸ ਹੈਗੀਆਂ ਹੈ। ਕੇ ਦੇਖੋ ਕੋਈ ਵੀ ਚੀਜ਼ ਜਿਹੜਾ क्राइम ਹੈ ਉਹ ਸਮਾਜ ਦੇ ਵਿੱਚ ਹੁੰਦਾ ਰਹਿੰਦਾ ਹੈ ਲੇਕਿਨ ਅਸੀਂ ਉਸ ਨੂੰ ਕੰਪੇਅਰ ਕਰਨਾ ਸਾਡਾ ਪਿਛਲਾ 1 ਸਾਲ ਦਾ ਰਿਕਾਰਡ ਹੈ ਭਾਵੇਂ ਵੱਡੇ ਤੋਂ ਵੱਡਾ ਟੈਰਰਿਸਟ क्राइम ਹੋਵੇ ਮਰਡਰ ਹੋਵੇ ਜਾਂ ਛੋਟੇ क्राइम ਹੋਣ ਅਸੀਂ ਰਿਕਾਰਡ ਟਾਈਮ ਦੇ ਵਿੱਚ ਇਹਨਾਂ ਨੂੰ ਟ੍ਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਿਲ ਕੀਤੀ ਹੈ ਕਮਿਸ਼ਨਰ ਅੰਮ੍ਰਿਤ ਸਰ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਇਹਨਾਂ ਦੇ ਜਿਹੜੀ ਡਰੱਗਸ ਦੀ ਰਿਕਵਰੀ ਹੈ ਜਿਹੜੀ ਵੈਪਨਸ ਦੀ ਰਿਕਵਰੀ ਹੈ ਉਹ ਪਿਛਲੇ ਸਾਲ ਨਾਲੋਂ ਕਿਤੇ ਵੱਧ ਹੈਗੀ ਇਸ ਵਾਰ ਔਰ ਅਸੀਂ ਦ੍ਰਿੜ ਸੰਕਲਪ ਹੈ ਜਿੱਦਾਂ ਤੁਹਾਨੂੰ ਕਿਹਾ ਇਹ ਕਰਾਇਮ ਹੁੰਦਾ ਰਹਿੰਦਾ ਬਟ ਸਾਡਾ ਜਿਹੜਾ ਡਿਟੈਕਸ਼ਨ ਹੈ ਉਹ ਉਸ ਤੋਂ ਵੀ ਫਾਸਟ ਹੈ ਔਰ ਇਸ ਦੇ ਪ੍ਰੀਵੈਂਟਿਵ ਸਟੈਪਸ ਵੀ ਅਸੀਂ ਲੈ ਰਹੇ ਹਾਂ ਸੀਆਰਪੀਐਫ ਔਰ ਜਿਹੜੀ ਪੈਰਾਮਿਲਟਰੀ ਫੋਰਸਸ ਨੇ ਇਸ ਨੂੰ ਵੀ ਅਸੀਂ ਲਗਾਇਆ ਹੋਇਆ ਹੈ ਤਾਂ ਕਿ ਸ਼ਹਿਰ ਦੇ ਵਿੱਚ ਅਮਨ ਔਰ ਸ਼ਾਂਤੀ ਰਹੇ ਸਰ ਜਿਹੜੇ ਸ਼ਹਿਰ ਦੇ ਐਂਟਰੀ ਪੁਆਇੰਟ ਦੇ ਉੱਤੇ ਲਾਕੀ ਲੱਗੇ ਨੇ ਉੱਥੇ ਪ੍ਰੋਪਰ ਦੇਖਿਆ ਜਾਂਦਾ ਕਈ ਵਾਰੀ ਵੀ ਚੈਕਿੰਗ ਜਿਹੜੀ ਨਾ ਰੈਗੂਲਰ ਨਹੀਂ ਹੁੰਦੀ ਉਹਦੇ ਵਿੱਚ ਕਿਤੇ ਨਾ ਕਿਤੇ ਕਮੀ ਹੈ ਉਹਦੇ ਬਾਰੇ ਥੋੜਾ ਜਿਹਾ ਉਹਦਾ ਅਸੀਂ ਦੇਖ ਲੈਨੇ ਆ ਜੀ ਬਾਕੀ 24 ਘੰਟੇ ਤੱਕ ਬੰਦਾ ਹੀ ਥੱਕ ਜਾਂਦੇ ਸਿਰ ਨਹੀਂ ਚਲੋ ਨੀ ਚਖੇ ਲਾਏਨ ਆਰਡਰ ਨੂੰ ਮੈਂਟੇਨ ਰੱਖਣ ਵਾਸਤੇ ਜਿਹੜੇ ਸਰਹਿੰਦਿਆ ਹਥਿਆਰ ਨੇ ਉਹ ਅਜੇ ਤੱਕ ਪੂਰਨ ਤੌਰ ਤੇ ਜਮਾ ਨਹੀਂ ਹੋਏ ਕੱਲ ਵੀ ਇੱਕ ਪੁੱਤਰ ਨੇ ਪਿਓ ਨੂੰ ਗੋਲੀ ਮਾਰ ਦਿੱਤੀ ਐਸਾ ਦੇ ਵਾਕਿਆਕ ਪਿੰਕ ਹੋ ਰਹੇ ਨੇ ਕਿ ਹਥਿਆਰ ਪੂਰੇ ਜੱਗ ਕੀਤੇ ਹੋ ਜਾਨ ਇਸ ਵੇਲੇ ਤੱਕ ਪੰਜਾਬ ਦੇ ਤਕਰੀਬਨ ਇਸ ਵੇਲੇ ਇਸ ਵੇਲੇ ਤੱਕ ਪੰਜਾਬ ਦੇ ਵਿੱਚ 90% ਤੋਂ ਵੱਧ ਮੈਂ ਟੋਟਲ ਪੰਜਾਬ ਦੀ ਗੱਲ ਕਰ ਰਿਹਾ ਜ਼ਿਲ੍ਹਾ ਸਪੈਸੀਫਿਕ ਨਹੀਂ 90% ਤਕਰੀਬ ਸਾਡੇ ਵੈਪਨਸ ਡਿਪੋਜ਼ਿਟ ਹੋ ਚੁੱਕੇ ਨੇ ਔਰ ਇੱਕ ਕਮੇਟੀ ਵੀ ਬਣੀ ਹੈ ਜਿਹੜੀ ਕਮਿਸ਼ਨਰ ਕਮਿਸ਼ਨਰੇਟ ਦੇ ਵਿੱਚ ਕਮਿਸ਼ਨਰ ਸਾਹਿਬ ਦੇ ਅੰਡਰ ਹੈ ਔਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਡੀਸੀਜ਼ ਦੇ ਅੰਡਰ ਹੈ ਜਿਹੜੇ ਰਹਿੰਦੇ ਹੋਏ ਵੈਪਨਸ ਹੈ ਉਹਨਾਂ ਨੂੰ ਸਕਰੂਟਨੇਾਈਜ਼ ਕਰਕੇ ਉਹ ਵੀ ਜਿੱਥੇ ਲੋੜ ਹੈ ਉਹ ਜਮ੍ਹਾਂ ਕਰਾਏ ਜਾਣਗੇ ਬਟ 90% ਤੋਂ ਉੱਪਰ ਵੈਪਨ ਸਾਡੇ ਡਿਪੋਜ਼ਿਟ ਹੋ ਚੁੱਕੇ ਨੇ ਜਿਹੜੇ ਇਹਨੂੰ ਫਿਕਰਦੇ ਜਾਂ ਘਰ ਤੋਂ ਬਾਹਰ ਨਿਕਲਦੇ ਆਂ ਕਈ ਵਾਰ بڑے ਲੂਸ ਤੇ ਕੋਲ ਕਟਕਟਕ ਦੀ ਦੁਆੜ ਕੋ ਨਹੀਂ ਪਤਾ ਹੁੰਦੇ ਸੋ ਜਿਵੇਂ ਤਾਕਾਬਦੀ ਹੁੰਦੀ ਹੈ ਚੈਕਿੰਗ ਕਿਸੀ ਕੀਤੀ ਜਾ ਰਹੀ ਆ ਸੋ ਉਹ ਨਿਕਲ ਘਰ ਤੋਂ ਕੀ ਤਿਆਰੀ ਕੀਤੀ ਬੈਕਪਲ ਦੇਖੋ ਆਮ ਆਦਮੀਆਂ ਦੀ ਸੁਰੱਖਿਆ ਲਈ ਇਹ ਸਾਰੇ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਆ ਤਾਂ ਕਿ ਜਿਹੜਾ ਸਾਡਾ ਇਲੈਕਸ਼ਨ ਹੈ ਲੋਕਤੰਤਰ ਦਾ ਇੱਕ ਪਰਵ ਹੈ ਇਸ ਨੂੰ ਕੋਈ ਖਰਾਬ ਨਾ ਕਰ ਸਕੇ ਔਰ ਨਾਲ ਹੀ ਨਾਲ ਜਿਹੜੇ ਵੋਟਰਸ ਹੈ ਮੱਦਾਤਾ ਹੈ ਜਿਹੜੇ ਲੋਕਲ ਲੋਕ ਹੈਗੇ ਆ ਬਸ਼ੰਦੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਦਾ ਸਾਹਮਣਾ ਨਾ ਕਰੇ ਆਮ ਲੋਕਾਂ ਨੂੰ ਜਿਹੜੇ ਆਪਣੇ ਰੋਜ਼ਗਾਰ ਦੇ ਜਾਂ ਕੰਮ 'ਚ ਜਾਂਦੇ ਉਹਨਾਂ ਨੂੰ ਚੈਕਿੰਗ ਜ਼ਰੂਰ ਹੁੰਦੀ ਹੈ ਲੇਕਿਨ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਦੀ ਸਰ ਬੈਡ 엘ਿਮੈਂਟਸ ਜਿਹੜੇ ਨੇ ਉਹਨਾਂ ਤੇ ਕੋਈ ਨਿਗਰਖ ਕੀਤੀ ਜਾਵੇਗੀ ਕਾਨੂੰਨੀ ਦਬਾਅ ਦਰਕਰਨ ਕੋਈ ਵੱਡੀਆਂ ਜਨਤਾ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਜਿੱਥੇ ਇੱਕ ਪਾਸੇ ਅਸੀਂ ਇਲੈਕਸ਼ਨ ਦੀ ਤਿਆਰੀ ਕਰ ਰਹੇ ਹਾਂ ਨਾਲ ਦੀ ਨਾਲ ਜਿਹੜੇ ਸਾਡੇ ਕ੍ਰਿਮੀਨਲ 엘ਿਮੈਂਟਸ ਹੈ ਐਂਟੀ ਸੋਸ਼ੀਅਲ 엘ਿਮੈਂਟਸ ਹੈ ਡਰੱਗ ਟ੍ਰਾਫਿਕਰਸ ਹੈ ਗੈਂਗਸਟਰਸ ਹੈ ਉਹਨਾਂ ਦੇ ਖਿਲਾਫ ਵੀ ਸਾਡੇ ਆਪਰੇਸ਼ਨ ਲਗਾਤਾਰ ਜਾਰੀ ਹੈ ਔਰ ਤੁਸੀਂ ਦੇਖਦੇ ਹੋਵੋਗੇ ਰੋਜ਼ ਚੰਗੇ ਦੇ ਨਤੀਜੇ ਆ ਰਹੇ ਕੱਲੂ ਘਾਰੇ ਦੇ ਨੇੜੇ ਕਿੰਨੀਆਂ ਕੰਪਨੀ ਇਥੇ ਪਹੁੰਚ ਰਹੇ ਨੇ ਕਿਸ ਤਰੀਕੇ ਨਾਲ ਸੈਲਫ ਸਰਵਿਸ ਕਰਦੇ ਨੇ ਕੱਲੂ ਘਾਰੇ ਦੇ ਵਿੱਚ ਲੋਕਾਂ ਦਾ ਬਹੁਤ ਸਹਿਯੋਗ ਮਿਲਦਾ ਹੈ ਅੰਮ੍ਰਿਤਸਰ ਔਰ ਬਾਕੀ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈ ਉਹ ਟੁਕਵੇ ਪ੍ਰਬੰਧ ਕੀਤੇ ਜਾਣਗੇ ਇਹ ਨਿਸ਼ਚਿਤ ਹੈ ਡਰੋਨ ਦਾ ਵੀ ਨਜ਼ਰ ਰੱਖੀ ਜਾਏਗਾ ਇਲੈਕਸ਼ਨਾਂ ਵਾਲੇ ਹਾਂਜੀ ਡਰੋਨ ਦੇ ਨਾਲ ਜੋ ਜੋ ਚੀਜ਼ਾਂ ਦੀ ਲੋਡ ਪਵੇਗੀ ਅਸੀਂ ਐਸ ਪਰ ਇਲੈਕਸ਼ਨ ਕਮਿਸ਼ਨ ਗਾਈਡਲਾਈਨਸ ਵੀ ਵੀ ਵਿਲ ਫਾਲੋ ਆਲ ਇਨਸਟਰਕਸ਼ਨਸ ਬਾਰਡਰ ਬੈਲਟ ਉਨਕਤ ਇਸ ਸੈਕੰਡ ਏਜੰਸੀ ਦੇ ਨਾਲ ਇੱਕ ਕਾਫੀ ਤਿਆਰ ਕੀਤੀ ਹੋਈ ਬਿਲਕੁਲ ਹੋ ਗਈ ਉਹ ਤੇ ਚਲਾ ਜਾ ਰਿਹਾ ਨਹੀਂ ਬਾਰਡਰ ਏਜੰਸੀਜ਼ ਦੇ ਨਾਲ ਸਾਡੀ ਲਗਾਤਾਰ ਮੀਟਿੰਗਸ ਜਿਹੜਾ ਪੰਜਾਬ ਫਰੰਟੀਅਰ ਦਾ ਹੈ ਆਈਜੀ ਸਾਹਿਬ ਦੇ ਨਾਲ ਸਾਡੀ ਲਗਾਤਾਰ ਮੀਟਿੰਗਸ ਹੁੰਦੀਆਂ ਰਹਿੰਦੀਆਂ ਹੈ ਔਰ ਅਸੀਂ ਐਕਸਚੇਂਜ ਆਫ ਨੋਟਸ ਕਰਦੇ ਹਾਂ ਜਿਹੜਾ ਸਾਡਾ Uh, uh, सत जिले बॉर्डर ते पद उन्होंने एस एस पी कमांडेंट लैवलते डी आई जी साहबानी डी आई जी बी एस एफ के लैवलते और साढ़े फ्रंटीयर लैवल से और ए डी जी बी एस एफ जंडगढ़ बैठते हैं रेगुलर बेसिस से वी कीप ऑन शेयरिंग नोट्स। बॉडर पूरी तरह सिक्योर है uh, uh, महफूज है अज भी पैरामिलटरी के ऑफिसर भी इतने आए थे मीटिंग से सो so, ऑल uh, arrangements are in प्लेस थैंक यू मैं थोड़ा दस ढाई सौ कंपनियाँ सू तक आ गई औरशिश है कि अभी होर इस बधाई. थैंक यू